ਤੁਸੀਂ ਦੇਖ ਰਹੇ ਹੋ ਟੋਟਲ ਇੰਡੀਆ ਨਿਊਜ਼ ਔਰ ਮੈਂ ਜਸਪਾਲ ਸ਼ਰਮਾ ਅੱਜ ਅਸੀਂ ਜੰਡੇਲਾਗੁਰੂ ਦੇ ਡਾਲੀਆਣਾ ਮੰਦਿਰ ਵਿਖੇ ਆਏ ਆਂ ਜਿੱਥੇ ਕਿ ਹਰ ਸਾਲ ਮਾਂ ਚਿੰਤਪੁਰਨੀ ਲੰਗਰ ਧਾਮ ਕਮੇਟੀ ਵੱਲੋਂ ਇੱਕ ਜਾਗਰਣ ਕਰਵਾਇਆ ਜਾਂਦਾ ਵਾ ਔਰ ਉਸ ਤੋਂ ਪਹਿਲਾਂ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਜਿਹੜੀ ਕਿ ਪੂਰੇ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੁੰਦੀ ਹੋਈ ਦੁਬਾਰਾ ਵਾਪਸ ਇੱਥੇ ਆਪਣਾ ਮੰਦਿਰ ਸ਼੍ਰੀ ਡਾਲੀਆਣਾ ਵਿਖੇ ਆ ਕੇ ਸਮਾਪਤ ਹੁੰਦੀ ਆ ਇਸ ਪ੍ਰੰਤ ਰਾਤ ਨੂੰ ਜਾਗਰਣ ਦਾ ਵਾ ਔਰ ਮਾਂ ਦੇ ਔਰ ਟੋਟੇ ਭੰਡਾਰੇ ਜਿਹੜੇ ਕਿ ਵਰਤਾਏ ਜਾਂਦੇ ਆ ਔਰ ਇਹ ਜਿਹੜਾ ਇਹ ਹੈਗਾ ਵਾ ਜਾਗਰਨ ਆ ਇਹ ਪਿਛਲੇ ਲਗਭਗ 14 ਸਾਲਾਂ ਤੋਂ ਇਹ ਇੱਥੇ ਬੜੀ ਧੂਮ-ਧਾਮ ਉਹ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ ਜਿਹੜਾ ਕਿ ਪੂਰੇ ਸ਼ਹਿਰ ਵਾਸੀਆਂ ਦਾ ਇਹਦੇ ਵਿੱਚ ਸਹਿਯੋਗ ਹੁੰਦਾ ਵਾ ਔਰ ਸਾਰੇ ਇਹਨਾਂ ਦੀ ਸਾਡੇ ਜਿਹੜੇ ਲੰਗਰ ਇੱਕ ਧਾਮ ਕਮੇਟੀ ਦੇ ਪ੍ਰਧਾਨ ਆ ਔਰ ਮੈਂਬਰ ਆ ਬੜੀ ਸ਼ਰਧਾ ਦੇ ਨਾਲ ਬੜੀ ਸੇਵਾ ਨਿਭਾਉਂਦੇ ਆ ਔਰ ਇਹਨਾਂ ਨੇ ਸਾਰੇ ਸ਼ਹਿਰ ਵਾਸੀ ਨੂੰ ਬੇਨਤੀ ਕੀਤੀ ਆ ਕਿ ਵੱਧ ਚੜ ਕੇ ਇਸ ਜਾਗਰਣ ਦੇ ਵਿੱਚ ਸਮੂਲੀਅਤ ਕੀਤੀ ਜਾਵੇ ਔਰ ਮਾ ਦੇ ਦਰਸ਼ਨ ਕੀਤੇ ਜਾਣ ਮੈਂ ਜੰਡੇਲਾਗੁਰੂ ਤੋਂ ਜਸਪਾਲ ਸ਼ਰਮਾ ਟੋਟਲ ਇੰਡੀਆ ਨਿਊਜ਼ ਤੁਸੀਂ ਦੇਖ ਰਹੇ ਹੋ ਟੋਟਲ ਇੰਡੀਆ ਨਿਊਜ਼ ਔਰ ਮੈਂ ਜਸਪਾਲ ਸ਼ਰਮਾ ਅੱਜ ਅਸੀਂ ਜੰਡੇਲਾਗੁਰੂ ਦੇ ਡਾਲੀਆਣਾ ਮੰਦਰ ਵਿਖੇ ਆਏ ਆ ਜਿੱਥੇ ਕਿ ਹਰ ਸਾਲ ਮਾਂ ਚਿੰਤਪੁਰਨੀ ਲੰਗਰ ਧਾਮ ਕਮੇਟੀ ਵੱਲੋਂ ਇੱਕ ਜਾਗਰਨ ਕਰਵਾਇਆ ਜਾਂਦਾ ਵਾ ਔਰ ਉਸ ਤੋਂ ਪਹਿਲਾਂ ਇੱਕ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ ਜਿਹੜੀ ਕਿ ਪੂਰੇ ਸ਼ਹਿਰ ਦੇ ਵਿੱਚੋਂ ਦੀ ਹੁੰਦੀ ਹੁੰਦੀ ਹੋਈ ਦੁਬਾਰਾ ਵਾਪਸ ਇੱਥੇ ਆਪਣਾ ਅਮਰ ਮੰਦਿਰ ਸ਼੍ਰੀ ਡਾਲੀਆਣਾ ਵਿਖੇ ਆ ਕੇ ਸਮਾਪਤ ਹੁੰਦੀ ਆ ਇਸ ਪ੍ਰੰਤ ਰਾਤ ਨੂੰ ਜਾਗਰਨ ਲੜਾ ਵਾ ਔਰ ਮਾਂ ਦੇ ਟੋਟੇ ਭੰਡਾਰੇ ਜਿਹੜੇ ਕਿ ਵਰਤਾਏ ਜਾਂਦੇ ਆ ਔਰ ਇਹ ਜਿਹੜਾ ਇਹ ਹੈਗਾ ਵਾ ਜਾਗਰਨ ਆ ਇਹ ਪਿਛਲੇ ਲਗਭਗ 14 ਸਾਲਾਂ ਤੋਂ ਇਹ ਇੱਥੇ ਬੜੀ ਧੂਮ-ਧਾਮ ਉਹ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ ਜਿਹੜਾ ਕਿ ਪੂਰੇ ਸ਼ਹਿਰ ਵਾਸੀਆਂ ਨੇ ਇਹਦੇ ਵਿੱਚ ਸਹਿਯੋਗ ਹੁੰਦਾ ਵਾ ਔਰ ਸਾਰੇ ਇਹਨਾਂ ਦੀ ਸਾਡੇ ਜਿਹੜੇ ਲੰਗਰ ਇੱਕ ਧਾਮ ਕਮੇਟੀ ਦੇ ਪ੍ਰਧਾਨ ਆ ਔਰ ਮੈਂਬਰ ਆ ਬੜੀ ਸ਼ਰਧਾ ਦੇ ਨਾਲ ਬੜੀ ਸੇਵਾ ਨਿਭਾਉਂਦੇ ਆ ਔਰ ਇਹਨਾਂ ਨੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਆ ਕਿ ਵੱਧ ਚੜ ਕੇ ਇਸ ਜਾਗਰਨ ਦੇ ਵਿੱਚ ਸਮੂਲੀਅਤ ਕੀਤੀ ਜਾਵੇ ਔਰ ਮਾਂ ਦੇ ਦਰਸ਼ਨ ਕੀਤੇ ਜਾਣ ਮੈਂ ਜਨੈਵਾਲਾ ਗੁਰੂ ਤੋਂ ਜਸਪਾਲ ਸ਼ਰਮਾ ਟੋਟਲ ਇੰਡੀਅਨ ਨਿਊਜ਼ ਬੋਲ ਸੱਚੇ ਦਰਬਾਰ ਕੀ ਜੈ ਹਾਂ ਚਿੰਤਪੰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਅਤੇ ਨਵ ਮੰਦਰ ਨਿਰਵਾਨ ਮਾ ਸ਼ਿਨਮਸਤ ਕਾ ਅਨਪੂਰਨਾ ਬਾਲਾ ਲੰਗਰ ਕਮੇਟੀ ਦੇ ਵੱਲੋਂ ਅੱਜ 14ਵਾਂ ਸਾਲਾਨਾ ਜਾਗਰਣ ਮੰਦਰ ਡਾਲੀਆਂ ਨੇ 6 April ਦਿਨ ਸ਼ਨੀਵਾਰ ਅੱਜ ਦੇ ਦਿਨ ਬੜੀ ਸ਼ਰਧਾ ਧੂਮਤਾਬਨਾ ਕਰਾਇਆ ਰਿਹਾ ਜੀ ਇਸ ਜਾਗਰਣ ਦੇ ਵਿੱਚ ਸ਼ਹਿਰ ਵਾਸੀਆਂ ਬਹੁਤ ਵੱਡਾ ਸਹਿਯੋਗ ਆ ਜੋ ਕਿ ਸਾਡੇ ਹਰ ਵੇਲੇ ਨਾਲ ਖਲੋਂਦੇ ਨੇ ਇਸ ਜਾਗਰਣ ਦੀ ਮੁੱਖ ਮਹਿਮਾਨ ਮਾ ਚੰਦਪਨੀ ਜੋਤੀ ਸਰੂਪ ਹੋਣਗੇ ਜੋ ਆਏ ਸੰਗਤਾਂ ਨਿਹਾਲ ਕਰਨਗੇ ਅਸੀਂ ਸਾਰਿਆਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਮਾ ਚੰਦਪਨੀ ਦਾ ਅਸ਼ੀਰਵਾਦ ਲੈਣ ਵਾਸਤੇ ਸਾਰਾ ਪਰਿਵਾਰ ਇੱਥੇ ਪਹੁੰਚੋ ਆਂਡ ਵੀ ਆਓ ਗੁਆਂਢੀਆ ਰਿਸ਼ਤੇਦਾਰਾਂ ਤੇ ਮਾ ਚੰਦ ਵੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੀ ਜੈ ਮਾਤਾ ਦੀ ਜੈ ਮਾਤਾ ਦੀ ਜੈ ਮਾਤਾ ਦੀ ਇਹ ਜੋ ਜਾਗਰਣ ਹੋ ਰਿਹਾ ਹੈ ਏ ਭਗਵਤੀ ਮਾਦੀ ਕਿਰਪਾ ਦੇ ਨਾਲ ਬਾਬਾ ਬ੍ਰਹਮਗਰੀ ਜੀ ਮਹਾਰਾਜ ਜੀ ਦੇ ਅਸ਼ੀਰਵਾਦ ਨਾਲ ਹੋ ਰਿਹਾ ਹੈ ਅਤੇ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਹੈ। ਇਹ ਜੋ ਲੰਗਰ ਕਮੇਟੀ ਹੈ ਮਾਛਨ ਮਸਤੇਕ ਅਨਪੂਰਨਾ ਬਾਲਾ ਜੀ ਲੰਗਰ ਕਮੇਟੀ ਇਹਨਾਂ ਦਾ ਇੱਕ ਪ੍ਰਣ ਹੈ ਕਿ ਜੰਡਿਆਲਾਗੁਰੂ ਸ਼ਹਿਰ ਦੇ ਵਿੱਚ ਭਗਵਤੀ ਮਾਛਨਤਪੁਰ ਨਜੀ ਦਾ ਮੰਦਿਰ ਦਾ ਨਿਰਮਾਣ ਕਰਨਾ ਹੈ। ਔਰ ਇਸ ਮੰਦਿਰ ਦੇ ਨਿਰਮਾਣ ਦੇ ਲਈ ਜਗ੍ਹਾ ਜਿਹੜੀ ਜੰਡਿਆਲਾਗੁਰੂ ਸ਼ਹਿਰ ਦੇ ਵਿੱਚ ਲੈ ਲਈਤੀ ਗਈ ਹੈ ਔਰ ਬੜੀ ਜਲਦੀ ਇਸ ਮੰਦਿਰ ਦਾ ਨਿਰਮਾਣ ਸ਼ੁਰੂ ਕਰ ਦਿੱਤਾ ਜਾਏਗਾ। ਇਸ ਮੰਦਿਰ ਦੇ ਵਿੱਚ ਧਰਮਸ਼ਾਲਾ ਬਣਾਈ ਜਾਏਗੀ। ਜਿੱਤੇ ਕਿ ਗਰੀਬ ਲੜਕੀਆਂ ਦੀ ਸ਼ਾਦੀ ਇਹਨਾਂ ਸੇਵਾਦਾਰਾ ਵੱਲੋਂ ਨਿਸ਼ੁਲਕ ਕੀਤੀ ਜਾਏਗੀ ਖੁਸ਼ੀ ਗਮੀ ਦੇ ਪ੍ਰੋਗਰਾਮ ਦੇ ਵਿੱਚ ਜੋ ਵੀ ਇੰਤਜ਼ਾਮ ਹੋਣਗੇ ਆਪ ਸਭ ਦੇ ਸਹਿਯੋਗ ਦੇ ਨਾਲ ਨਿਸ਼ੁਲਕ ਕੀਤੇ ਜਾਣਗੇ ਇਸੇ ਪ੍ਰੰਧ ਦੇ ਨਾਲ ਭਗਵਤੀ ਮਾਤਾ ਇਹ ਜਾਗਰਣ ਹੋ ਰਿਹਾ ਹੈ ਭਗਵਤੀ ਮਾਤਾ ਦੇ ਚਰਨਾਂ ਚਰਨ ਸੇਵਾਦਾਰਾ ਵੱਲੋਂ ਅਰਦਾਸ ਕਰ ਰਹੇ ਹਾਂ ਕਿ ਮਾਂ ਜਿਹੜੀ ਇਹਨਾਂ ਸੇਵਾਦਾਰਾ ਵੱਲੋਂ ਇਹ ਪ੍ਰਣ ਕੀਤਾ ਗਿਆ ਜਲਦੀ ਜਲਦੀ ਆਪਣਾ ਅਸ਼ੀਰਵਾਦ ਦੇ ਔਰ ਤੇਰਾ ਇਸ ਮੰਦਿਰ ਦਾ ਨਿਰਮਾਣ ਅਸੀਂ ਪੂਰਾ ਕਰ ਸਕੀਏ ਔਰ ਇਸ ਦੇ ਨਾਲ ਸਾਰੇ ਸਮੂਥ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਜਾਗਰਣ ਦੇ ਲਈ ਸਾਨੂੰ ਪੂਰਾ ਸਹਿਯੋਗ ਦਿੱਤਾ ਅਤੇ ਮੀਡੀਆ ਵਾਲਿਆਂ ਦਾ ਵੀ ਅਸੀਂ ਪੂਰਾ ਧੰਨਵਾਦ ਕਰਦੇ ਆ ਜਿਹੜੇ ਵੱਧ ਚੜ ਕੇ ਸਾਡਾ ਸਹਿਯੋਗ ਦੇ ਰਹੇ ਨੇ ਅਸੀਂ ਧੰਨਵਾਦ ਕਰਦੇ ਆ ਸਾਰੇ ਸੇਵਾਦਾਰਾਂ ਦਾ ਸਾਰੇ ਮਾਦੇ ਭਗਤਾਂ ਦਾ ਔਰ ਇਹ 14ਵਾਂ ਸਲਾਨਾ ਜਾਗਰਣ ਹੈ ਔਰ ਇਸ ਮੰਦਿਰ ਡਾਲੀਆਂ ਵਾਲੇ ਮੰਦਿਰ ਦੀ ਜਿਹੜੀ ਕਮੇਟੀ ਹੈ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡਾ ਵੱਧ ਚੜ ਕੇ ਸਾਡਾ ਸਹਿਯੋਗ ਦੇ ਰਹੇ ਨੇ ਇਹ ਸ਼ੋਭਾ ਯਾਤਰੀ ਹੈ ਯਾਤਰਾ ਕਿੱਥੋਂ ਕਿੱਥੋਂ ਹੋ ਗਿਆ ਉਹ ਇਹ ਮੰਦਿਰ ਡਾਲੀਆਂ ਨਾਲ ਸਾਰੇ ਸ਼ਹਿਰ ਦੇ ਵਿੱਚੋਂ ਹੁੰਦੀ ਹੋਈ ਵਾਪਸ ਮੰਦਿਰ ਡਾਲੀਆਂ ਨਾਲ ਵਿਖੇ ਆਏਗੀ ਔਰ ਜਿਹੜੀ ਮਾਤਾ ਦਾ ਜੋਤ ਲਿਆਂਦੀ ਮਾਤਾ ਜੀ ਦੀ ਇਹ ਮਾ ਚਿੰਤਪurni ਜੀ ਦੇ ਦਰਬਾਰ ਤੋਂ ਜੋਤ ਆਈ ਹੈ ਸਾਕਸ਼ਾਤ ਬਗਵਤੀ ਮਾ ਵਿਰਾਜਮਾਨ ਹੋਣਗੇ ਇਸ ਜਾਗਰਣ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਦਰਸ਼ਨ ਕਰਾਇਆ ਜਾਣਗੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਦਰਸ਼ਨ ਕਰਵਾਏ ਜਾਣ